ਇਤਿਹਾਸਕ ਨਗਰ ਤਲਵੰਡੀ ਸਾਬੋ ਅੰਦਰ ਚੋਰਾਂ ਦੇ ਵੱਲੋਂ ਲਗਾਤਾਰ ਕਿਸਾਨਾਂ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ, ਜਿੱਥੇ ਕਿ ਚੋਰਾਂ ਵੱਲੋਂ ਕਿਸਾਨਾਂ ਦੇ ਖੇਤਾਂ 'ਚ ਲੱਗੇ ਬਿਜਲੀ ਟਰਾਂਸਫਾਰਮਰ 'ਚੋਂ ਕੀਮਤੀ ਤਾਂਬਾ ਤੇ ਤੇਲ ਚੋਰੀ ਕੀਤਾ ਜਾ ਰਿਹਾ ਹੈ। ਤਲਵੰਡੀ ਸਾਬੋ ਦੇ ਮਾਹੀ ਨੰਗਲ ਰੋਡ ਤੇ ਸਥਿਤ ਕਿਸਾਨ ਲਗਾਤਾਰ ਖੇਤ 'ਚ ਬਿਜਲੀ ਟਰਾਂਸਫਾਰਮਰ ਦੀਆਂ ਹੋ ਰਹੀਆਂ ਚੋਰੀਆਂ ਤੋਂ ਕਾਫੀ ਪਰੇਸ਼ਾਨ ਵੀ ਨੇ। ਦੱਸਦੇ ਕਿ ਬੀਤੀ ਰਾਤ ਵੀ ਦੋ ਕਿਸਾਨਾਂ ਦੇ ਖੇਤਾਂ 'ਚੋਂ ਬਿਜਲੀ ਟਰਾਂਸਫਾਰਮਰ ਚੋਰੀ ਕਰ ਲਏ ਜਾਂਦੇ ਨੇ, ਜਿਨ੍ਹਾਂ ਦੀ ਕੀਮਤ ਤਕਰੀਬਨ ਪੰਜਾਹ ਹਜ਼ਾਰ ਰੁਪਏ ਦੱਸੀ ਜਾ ਰਹੀ ਹੈ। ਕਿਸਾਨਾਂ ਨੇ ਦੱਸਿਆ ਕਿ ਜਿੱਥੇ ਟਰਾਂਸਫਾਰਮਰ ਚੋਰੀ ਹੋਣ ਕਾਰਨ ਉਹਨਾਂ ਦੀਆਂ ਫਸਲਾਂ ਨੂੰ ਪਾਣੀ ਨਾ ਲਗਾਉਣ ਦੇ ਕਾਰਨ ਭਾਰੀ ਮੁਸ਼ਕਲ ਆ ਰਹੀ ਹੈ, ਉੱਥੇ ਹੀ ਦੁਬਾਰਾ ਟਰਾਂਸਫਾਰਮਰ ਲਗਾਉਣ ਲਈ ਵੀ ਹਜ਼ਾਰਾਂ ਰੁਪਏ ਦਾ ਖਰਚਾ ਆਉਂਦਾ, ਜਿਸ ਤੇ ਉਹਨਾਂ ਨੂੰ ਕਈ ਦਿਨ ਤੱਕ ਤਾਂ ਦਫ਼ਤਰਾਂ 'ਚ ਖੱਜਲ ਖੁਆਰ ਵੀ ਹੋਣਾ ਪੈਂਦਾ ਹੈ।
ਟਰਾਂਸਫਾਰਮਰ ਹੀ ਬੋਲ ਦਿੰਦਾ ਜੀ। ਵੀ ਸਾਡਾ ਹਾਂ ਜੀ, ਹਾਂ ਜੀ, ਕਾਕਾ ਸਿੰਘ ਆ ਜੀ।
ਹਾਂ ਹਾਂ ਹਾਂਜੀ, ਕੀ ਨਾਮ ਤੁਹਾਡਾ? ਕੀ ਨਾਮ? ਕਾਕਾ ਸਿੰਘ, ਕੀ ਸਮੱਸਿਆ ਆਈ ਹੈ? ਅੱਜ ਤੁਸੀਂ ਇਕੱਠੇ ਹੋਏ ਹੋ ਸਾਰੇ ਇੱਥੇ, ਕਿਸ ਤਰ੍ਹਾਂ ਦੀ ਮੁਸ਼ਕਲ ਆਈ ਹੈ?
ਇਹਦਾ ਟਰਾਂਸਫਾਰਮ ਸਾਡੇ ਰਾਤ ਦੋ ਲੈ ਗਏ ਜੀ।
ਹਾਂ।
ਅਸੀਂ ਵਧੀਆ ਇੱਥੇ ਆਥਣੇ ਗਏ ਆ ਜੀ, ਦਵਾਈ ਦਵੂਈ ਪਾ ਕੇ।
ਹੂੰ।
ਹਾਂ, ਨੌ ਕੁ ਵਜੇ ਗਏ ਆ ਤੇ ਖੇਤਾਂ ਵਾਲੇ ਤੇ ਬਸ ਉਸ ਤੋਂ ਬਾਅਦ ਰਾਤ ਨੂੰ ਟਰਾਂਸਫਾਰਮਰ ਲੈ ਗਏ ਸੁਬਾਹ ਆਏ ਜੀ, ਤੇ ਆਹ ਦੇਖੋ ਤੁਸੀਂ ਜੀ, ਇਹਦੇ ਵਿੱਚੋਂ ਲੈ ਗਏ, ਤਾਂਬਾ ਤੁੰਬਾ ਕੱਢ ਕੇ ਲੈ ਗਏ ਜੀ।
ਹੂੰ। ਹੂੰ।
ਤੇ ਬਸ ਸੁਬਾਹ ਸਾਨੂੰ ਪਤਾ ਲੱਗਿਆ ਜੀ।
ਕਿੰਨਾ ਕੁ ਨੁਕਸਾਨ ਕਿੰਨਾ ਕੁ ਹੋਇਆ?
ਆ ਬਸ ਦੇਖ ਲਓ ਹੁਣ, ਸਾਨੂੰ ਤੇ ਇਹਦਾ ਭੇਤ ਨਹੀਂ ਟਰਾਂਸਫਾਰਮ ਦਾ ਵੀ ਕਿੰਨਾ ਕੁ ਜੁਗਾੜ ਹੋਊਗਾ ਜੀ, ਵੀ ਪੰਜ ਹਜ਼ਾਰ ਦਾ ਕਿ ਵੀਹ ਹਜ਼ਾਰ ਦਾ ਜੀ। ਇਹ ਲੈ ਕੇ ਕੱਢ ਕੇ ਤੇ ਹਾਂ ਜੀ।
ਤੁਹਾਨੂੰ ਕਿੰਨਾ ਕੁ ਔਖਾ ਹੋ ਜਾਂਦਾ ਟ੍ਰਾਂਸਫਰ ਪੱਟਿਆਂ ਨੂੰ?
ਪੂਰਾ ਔਖਾ ਹੋ ਗਿਆ ਜੀ ਹੁਣ ਸਾਨੂੰ, ਇਹ ਨਹੀਂ ਪਤਾ ਦਸ ਦਿਨ ਨਾ ਲੱਗੇ ਜੀ। ਝੋਨਾ ਸਾਡਾ ਲੱਗਿਆ ਪਿਆ ਜੀ, ਝੋਨਾ ਸੁੱਕੀ ਜਾਂਦਾ ਜੀ।
ਹੂੰ।
ਹੋਰ ਪਾਣੀ ਬਿਨਾਂ ਮੁਸ਼ਕਲ ਹੋ ਗਈ ਜੀ। ਹਾਂਜੀ।
ਪਹਿਲਾਂ ਵੀ ਚੋਰੀ ਹੋਈ ਕਿਤੇ?
ਪਹਿਲਾਂ ਹਾਂ ਜੀ, ਇੱਥੇ ਬਹੁਤ ਹੋ ਗਏ ਪੱਤੀ ਜੀ, ਇੱਧਰ ਦੋ ਤਿੰਨ ਮਹੀਨਾ ਕੁ ਪਹਿਲਾਂ ਹੋ ਗਏ ਸੀਗੇ, ਉਦੋਂ ਮਹੀਨਾ ਕੁ ਪਹਿਲਾਂ ਹੋ ਗਏ ਸੀਗੇ, ਹੁੰਦੇ ਆ ਮਹੀਨੇ ਮਹੀਨੇ ਤਾਂ ਜੀ। ਹਾਂਜੀ, ਬਹੁਤ ਹੋ ਗਏ ਜੀ ਚੋਰੀ ਇੱਥੋਂ।